Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਸ਼ਾਇਰ ਨੇ ਲਿਖਿਆ ਕਿ ਪਿੰਡ ਤੋਂ ਜਦੋਂ ਮਿੱਟੀ ਵਿਛੋੜੀ ਜਾਂਦੀ ਏ, ਪਿੰਡ ਤੋਂ ਜਦੋਂ ਮਿੱਟੀ ਵਿਛੋੜੀ ਜਾਂਦੀ ਏ, ਤਾਂ ਰੋ ਰੋ ਕੇ ਵਕਤ ਵੀ ਆਪਣੀ ਰੂਹ ਖੋ ਜਾਂਦਾ ਏ। ਨਾ ਇੱਟਾਂ ਬਚਦੀਆਂ, ਨਾ ਯਾਦਾਂ, ਨਾ ਰਿਵਾਜ਼, ਉਜੜੇ ਵਸਦੇ ਘਰਾਂ 'ਚ ਇਤਿਹਾਸ ਹੋ ਜਾਂਦਾ ਹੈ। ਅਜਿਹਾ ਹੀ ਇਤਿਹਾਸ ਹੋਣ ਜਾ ਰਿਹਾ ਹੈ ਕੈਥਲ ਜ਼ਿਲ੍ਹੇ ਦੇ ਪਿੰਡ ਥੇ ਪੋਲੜ ਦੇ ਵਿੱਚ। ਤੁਹਾਨੂੰ ਸੁਣ ਕੇ ਬੜੀ ਹੈਰਾਨੀ ਹੋਏਗੀ, ਉੱਨੀ ਸੌ ਸੰਤਾਲੀ ਦੀ ਪਾਰਟੀਸ਼ਨ ਦੇ ਸਮੇਂ ਜਦੋਂ ਲੋਕ ਉੱਜੜ ਕੇ ਪਾਕਿਸਤਾਨ ਤੋਂ ਇੱਧਰ ਆਏ ਤੇ ਇੱਧਰ ਦੇ ਲੋਕ ਉੱਧਰ ਗਏ, ਉਦੋਂ ਇਹ ਪਿੰਡ ਵਸਿਆ। ਉਜਾੜੇ ਦੀ ਮਾਰ, ਵੰਡ ਦੀ ਮਾਰ ਝੱਲ ਕੇ ਆਏ ਲੋਕਾਂ ਨੇ ਥੇ ਪੋਲੜ ਦੇ ਵਿੱਚ ਆਪਣਾ ਟਿਕਾਣਾ ਬਣਾਇਆ, ਘਰ ਬਣਾਏ ਤੇ ਜੋ ਪਾਕਿਸਤਾਨ ਦੇ ਅੰਦਰ ਉਹ ਘਰ ਬਾਰ, ਜ਼ਮੀਨ ਜਾਇਦਾਦਾਂ ਸਭ ਛੱਡ ਕੇ ਆਏ ਸੀ, ਉਸ ਨੁਕਸਾਨ ਦੀਆਂ, ਉੱਥੋਂ ਦੀਆਂ ਯਾਦਾਂ ਨੂੰ ਮਨ ਵਿੱਚ ਰੱਖ ਕੇ ਨਵੇਂ ਸਿਰਿਓਂ ਜ਼ਿੰਦਗੀ ਸ਼ੁਰੂ ਕੀਤੀ, ਮੁੜ ਮਿਹਨਤ ਕੀਤੀ। ਔਰ ਜਿਹੜੇ ਲੋਕ ਇੱਥੇ ਆਏ ਉਹਨਾਂ ਵਿੱਚ ਅੱਸੀ ਪਰਸੈਂਟ ਲੋਕ ਜਿਹੜੇ ਨੇ ਉਹ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਯਾਨੀ ਗਰੀਬ ਲੋਕ ਨੇ। ਉਹਨਾਂ ਨੂੰ ਉਮੀਦ ਸੀ ਕਿ ਹੁਣ ਅਸੀਂ ਨਵੇਂ ਸਿਰਿਓਂ ਤੋਂ ਜ਼ਿੰਦਗੀ ਸ਼ੁਰੂ ਕੀਤੀ ਹੈ, ਆਜ਼ਾਦ ਮੁਲਕ ਦੇ ਵਾਸੀ ਹਾਂ, ਹੁਣ ਸਾਨੂੰ ਇੱਥੇ ਕੋਈ ਖਤਰਾ ਨਹੀਂ। ਪਰ ਅੱਜ ਇਸ ਆਜ਼ਾਦ ਮੁਲਕ ਦੇ ਵਿੱਚ ਥੇ ਪੋਲੜ ਦੇ ਦੋ ਸੌ ਤੋਂ ਵੱਧ, ਸ਼ਾਇਦ ਦੋ ਸੌ ਸੋਲਾਂ ਘਰ ਨੇ, ਸਾਰੇ ਦੇ ਸਾਰੇ ਘਰਾਂ ਨੂੰ ਨੋਟਿਸ ਜਾਰੀ ਹੋਇਆ ਹੈ ਕਿ ਤੁਸੀਂ ਇਹ ਆਪਣੇ ਮਕਾਨ ਖਾਲੀ ਕਰ ਦਿਓ, ਇਹ ਪਿੰਡ ਦੀ ਖੁਦਾਈ ਹੋਣੀ ਹੈ।
ਹਰ ਪਿੰਡ ਵਾਸੀ ਨੂੰ ਨੋਟਿਸ ਜਿਹੜਾ ਜਾਰੀ ਕੀਤਾ ਗਿਆ ਹੈ। ਜਿਹੜੀ ਅਦਾਲਤ ਹੈ ਕੇ ਕਾਬੂਈ, ਜਿਹੜੇ ਕਿ ਅਵਿਕਸ਼ਨ ਆਫ ਅਨਆਥੋਰਾਈਜ਼ਡ ਆਕੂਪੈਂਟਸ ਉੱਨੀ ਸੌ ਇਕਹੱਤਰ ਦਾ ਇੱਕ ਐਕਟ ਹੈ, ਉੱਨੀ ਸੌ ਸੰਤਾਲੀ ਦਾ ਪਿੰਡ ਵਸਿਆ ਤੇ ਉੱਨੀ ਸੌ ਇਕਹੱਤਰ ਜਿਹੜਾ ਬਾਅਦ ਵਿੱਚ ਐਕਟ ਬਣਿਆ ਹੈ, ਉਸ ਐਕਟ ਦੇ ਤਹਿਤ ਇਹਨਾਂ ਸਾਰਿਆਂ ਘਰਾਂ ਨੂੰ ਨੋਟਿਸ ਦਿੱਤੇ ਗਏ ਨੇ ਕਿ ਆਪਣੇ ਆਪਣੇ ਮਕਾਨ ਖਾਲੀ ਕਰ ਦਿਓ। ਬੜੀ ਹੈਰਾਨੀ ਦੀ ਗੱਲ ਹੈ ਕਿ ਮਕਾਨ ਖਾਲੀ ਕਰਨ ਵਾਸਤੇ A S I Archaeological Survey of India ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਜਗ੍ਹਾ ਹੈ, ਇਹ ਜਿਹੜਾ ਪਿੰਡ ਹੈ, ਇਹਦਾ ਪ੍ਰਾਚੀਨ ਮਹੱਤਵ ਹੈ, ਇਹ ਰਮਾਇਣ ਕਾਲ ਨਾਲ ਜੁੜੀ ਹੋਈ ਜਗ੍ਹਾ ਹੈ। ਔਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਰਾਵਣ ਦੇ ਵੱਡੇ ਵਡੇਰੇ ਜਿਹੜੇ ਸੀ ਉਹ ਇੱਥੇ ਰਹਿੰਦੇ ਸੀ, ਰਾਵਣ ਦਾ ਦਾਦਕਾ ਇੱਥੇ ਰਹਿੰਦਾ ਸੀ, ਰਾਵਣ ਦੀ ਪੜ੍ਹਾਈ ਇੱਥੇ ਹੋਈ ਹੈ, ਰਾਵਣ ਸ਼੍ਰੀਲੰਕਾ ਤੋਂ ਇਸ ਇਲਾਕੇ ਨਾਲ ਉਹਦਾ ਸੰਬੰਧ ਦੱਸਿਆ ਜਾ ਰਿਹਾ ਹੈ। ਇਹ ਗੱਲ ਸੱਚ ਹੈ ਜਾਂ ਝੂਠ ਹੈ, ਇਹ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਇੱਕ ਅਜਿਹੀ ਗੱਲ ਜਿਹਦੇ ਬਾਰੇ ਕੋਈ ਪ੍ਰਮਾਣ ਨਹੀਂ, ਤਿੰਨ ਵਾਰੀ ਏ ਐਸ I ਇੱਥੇ ਖੁਦਾਈ ਇਸ ਇਲਾਕੇ ਦੇ ਨਾਲ ਨੇੜੇ ਤੇੜੇ ਖੁਦਾਈ ਕਰ ਚੁੱਕੀ ਹੈ। ਅਠਾਰਾਂ ਸੌ ਤੇਤੀ ਵਿੱਚ ਪਹਿਲੀ ਵਾਰੀ ਖੁਦਾਈ ਹੋਈ, ਉੱਨੀ ਸੌ ਸੱਠ ਵਿੱਚ ਖੁਦਾਈ ਹੋਈ ਤੇ ਦੋ ਹਜ਼ਾਰ ਤੇਰਾਂ ਵਿੱਚ ਖੁਦਾਈ ਹੋਈ। ਕਿਸੇ ਵੀ ਖੁਦਾਈ ਵਿੱਚ ਅੱਜ ਤੱਕ ਕੁਝ ਨਹੀਂ ਮਿਲਿਆ, ਲੇਕਿਨ ਉਸ ਦੇ ਬਾਵਜੂਦ ਪਿੰਡ ਵਾਸੀਆਂ ਨੂੰ ਉਜਾੜਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇਸ ਬਾਰੇ ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਪਿੰਡ ਦੇ ਵਸਨੀਕ ਜਗਮੋਹਨ ਸਿੰਘ ਅਤੇ ਸਾਬਕਾ ਸਰਪੰਚ ਬਲਰਾਜ ਸਿੰਘ ਨੇ ਇਸ ਸਾਰੀ ਵਿਥਾ ਨੂੰ ਬਿਆਨ ਕੀਤਾ। ਆਓ ਪਹਿਲਾਂ ਉਹਨਾਂ ਦੇ ਬਿਆਨ ਸੁਣਨੇ ਹਾਂ ਤੇ ਫਿਰ ਅਗਲੀ ਗੱਲ ਕਰਦੇ ਹਾਂ।
ਅੱਜ ਅਸੀਂ ਸਾਡੇ ਪਿੰਡ ਪੋਲੜ ਦੇ ਵਿੱਚ ਇੱਕ ਸਾਰੇ ਆਪਣੀ ਸੰਗਤ ਨੂੰ, ਸਾਡੇ ਪੰਜ ਸੱਤ ਦਿਨ ਹੋ ਗਏ, ਸਾਡੇ ਪਿੰਡ ਦੇ ਗਰੀਬ ਤਬਕਾ ਸਭ ਤੋਂ ਜ਼ਿਆਦਾ ਜਿਨ੍ਹਾਂ ਨੂੰ ਬੁਖਾਰ ਚੜਿਆ ਪਿਆ ਜਦੋਂ ਦੇ ਸਰਕਾਰ ਨੇ ਸਮਨ ਨੋਟਿਸ ਘੱਲੇ ਨੇ ਵੀ ਪਿੰਡ ਉਠਾਉਣ ਦੇ। ਸਾਡੇ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਸਾਡਾ ਪੁਰਾਣਾ ਪਿੰਡ ਕਈਆਂ ਸਦੀਆਂ ਤੋਂ ਵਸ ਰਿਹਾ ਹੈ ਤੇ ਸਰਕਾਰ ਨਾਲੇ ਪਬਲਿਕ ਨੂੰ ਵਸਾਉਣਾ ਚਾਹੁੰਦੀ, ਨਾਲੇ ਹੀ ਸਰਕਾਰ ਇਹ ਕਹਿ ਰਹੀ ਵੀ ਜਿੰਨੇ ਪਾਕਿਸਤਾਨ 'ਚ ਉੱਠ ਕੇ ਆਏ ਉਹਨਾਂ ਨੂੰ ਸਾਰਿਆਂ ਨੂੰ, ਹਿੰਦੂਆਂ ਨੂੰ ਤੇ ਸਿੱਖਾਂ ਨੂੰ ਜਾਂ ਜੈਨੀ ਬੋਧੀ ਜੋ ਵੀ, ਉਹਨਾਂ ਨੂੰ ਪੂਰਾ ਅਧਿਕਾਰ ਹੈ। ਲੇਕਿਨ ਇੱਕ ਸਾਡਾ ਹੀ ਪਿੰਡ ਐਸਾ ਜਿੱਥੇ ਵਾਰ-ਵਾਰ ਸਰਕਾਰ ਨੋਟਿਸ ਸਮਨ ਘੱਲ ਕੇ ਕੋਈ ਨਾ ਕੋਈ, ਜਦੋਂ ਨੋਟਿਸ ਸਮਨ ਘੱਲਦੀ ਉਦੋਂ ਇੱਕ ਅੱਧਾ ਕੋਈ ਦੋ ਜੀ ਘਟਨਾ ਵੀ ਘਟ ਜਾਂਦੀ। ਪਿੱਛੇ ਜਿਹੇ ਇੱਕ ਵਿਚਾਰੀ ਬਜ਼ੁਰਗ ਮਾਤਾ ਦੀ ਵੀ ਘਟਨਾ ਘਟ ਗਈ। ਇਸੇ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਵੀ ਐਸੇ ਨੋਟਿਸ ਸਮਨ ਨਾ ਘੱਲੇ, ਬਲਕਿ ਸਾਨੂੰ ਪੱਕੇ ਹੋਣ ਦੇ ਫਾਰਮ ਘੱਲੇ ਵੀ ਆਹ ਰਾਸ਼ਨ ਕਾਰਡ, ਆਧਾਰ ਕਾਰਡ ਦੇ ਹਿਸਾਬ ਨਾਲ ਜਿੰਨੀ ਜਿਹਦੀ ਜਗ੍ਹਾ ਹੈ ਉਹਨੂੰ ਪੱਕੀ ਕੀਤੀ ਜਾਵੇ। ਸਰਕਾਰ ਅੱਗੇ ਸਾਡੀ ਇਹ ਬੇਨਤੀ ਸੁਣਨੀ ਚਾਹੀਦੀ।
बोला ये गांव पोलड़ हमारा, हमारे बुजुर्ग उन्नीस सौ सैंतालीस में पाकिस्तान से उजड़ कर यहाँ पर बसे थे। तो जब यहाँ पर कोई आबादी नहीं थी, जंगल ही जंगल थे, टिब्बे थे।
उसके बाद हमारे पूर्वजों ने कच्चे मकान बनाए, धीरे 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 काम काज करके, मेहनत करके इन्होंने पक्के मकान बनाए। धीरे उसके बाद सरकार ने ग्रांटें दी, गलियां बनी, स्कूल बने, आंगनवाड़ी बनी, गुरुद्वारे बने, मंदिर है, पीर है, यहाँ सब कुछ बना हुआ है। तो दो हज़ार पाँच से पहले किसी भी सरकार ने कोई नोटिस नहीं दिया भी ये पुरातत्व विभाग की जगह है, चाहे तो हमें सरकार उस टाइम रोकती भी यहाँ कोई बसेरा ना करे। दूसरी बात, उधर बीजेपी सरकार ने पीछे एक बार अमित शाह जी, जो हमारे माननीय गृह मंत्री हैं भारत सरकार के, उन्होंने कहा था जो पाकिस्तान से हिंदू या सिख या बौद्ध या ईसाई या आता है उसको नागरिकता दी जाएगी। तो जो हमारे लोग वहाँ से उजड़ कर यहाँ बसे हैं, इनको नागरिकता क्या इनको उजाड़ने का काम कर रही है सरकार? इनको सरकार से गुजारिश है भी सरकार इनको बसाने का काम करे। हमारी तो सरकार से यही अपील है और हम सरकार से गुजारिश करते हैं भी इन गरीब लोगों को, जो नब्बे परसेंट ऐसी जाति के लोग यहाँ बसते हैं जिसके पास ना कोई ज़मीन है ना कुछ है, कहीं जाने का कोई कोई है नहीं साधन। तो आप सरकार से हमारी यही हाथ जोड़ के बेनती है कि इन लोगों को उजाड़ा ना जाए।
ਸੋ ਤੁਸੀਂ ਸੁਣਿਆ, ਪਿੰਡ ਵਾਲਿਆਂ ਨੇ ਦੱਸਿਆ ਕਿ ਕਿੱਦਾਂ ਉਹ ਉੱਨੀ ਸੌ ਸੰਤਾਲੀ ਤੋਂ ਇੱਥੇ ਵਸ ਰਹੇ ਨੇ, ਸਾਰੀਆਂ ਸਹੂਲਤਾਂ ਉਹਨਾਂ ਨੂੰ ਗੌਰਮੈਂਟ ਵੱਲੋਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਗ੍ਰਾਂਟਾਂ ਮਿਲੀਆਂ ਨੇ, ਪਿੰਡ ਦੀ ਪੰਚਾਇਤ ਹੈ, ਪਿੰਡ ਦੇ ਇਲੈਕਸ਼ਨ ਹੁੰਦੇ ਨੇ, ਯਾਨੀ ਸਰਕਾਰ ਵੱਲੋਂ ਇਸ ਪਿੰਡ ਨੂੰ ਬਿਲਕੁਲ ਜਾਇਜ਼ ਪਿੰਡ ਮੰਨਿਆ ਗਿਆ, ਤਾਂ ਹੀ ਇੱਥੇ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ, ਤਾਂ ਹੀ ਇੱਥੇ ਪਾਣੀ ਦਾ ਪ੍ਰਬੰਧ ਹੋਇਆ, ਤਾਂ ਹੀ ਇੱਥੇ ਸੜਕਾਂ ਬਣੀਆਂ, ਤਾਂ ਹੀ ਇੱਥੇ ਪੰਚਾਇਤ ਬਣਾਈ ਗਈ ਤੇ ਸਰਪੰਚੀ ਦੇ ਇਲੈਕਸ਼ਨ ਵੀ ਹੁੰਦੇ ਨੇ। ਲੇਕਿਨ ਉਸ ਦੇ ਬਾਵਜੂਦ ਅੱਜ ਦੋ ਸੌ ਸੋਲਾਂ ਘਰਾਂ ਨੂੰ ਬਿਨਾਂ ਕੋਈ ਟਾਈਮ ਦਿੱਤੇ ਨੋਟਿਸ ਦਿੱਤਾ ਗਿਆ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਤੁਸੀਂ ਪਿੰਡ ਖਾਲੀ ਕਰ ਦਿਓ। ਬੜੀ ਹੈਰਾਨੀ ਦੀ ਗੱਲ ਹੈ। ਇਨਸਾਨੀ ਜ਼ਿੰਦਗੀ, ਇਨਸਾਨੀ ਜੀਵਨ, ਇਨਸਾਨੀ ਭਾਵਨਾਵਾਂ, ਕਿਸੇ ਦੀ ਕੋਈ ਕਦਰ ਨਹੀਂ। ਇਸ ਸਬੰਧ ਵਿੱਚ ਅਸੀਂ ਜਿਹੜੇ ਇਲਾਕੇ ਦੇ ਐਮ ਐਲ ਏ ਨੇ ਦਵਿੰਦਰ ਹੰਸ, ਸਾਡੇ ਜਿਹੜੇ ਸੀਨੀਅਰ ਪੱਤਰਕਾਰ ਨੇ ਪਵਨ ਸ਼ਰਮਾ ਜੀ, ਉਹਨਾਂ ਨੇ ਦਵਿੰਦਰ ਹੰਸ ਜੀ ਨਾਲ ਵੀ ਗੱਲ ਕੀਤੀ ਹੈ। ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਕਿ ਦਵਿੰਦਰ ਹੰਸ ਜੀ ਨੇ ਇਸ ਬਾਰੇ ਕੀ ਕਿਹਾ।
नमस्कार जी।
अ, पवन शर्मा बोल रहा हूँ सर, पहले दैनिक जागरण में था और अभी मैं इस समय Ek Onkar Media के लिए बात कर रहा हूँ। आपके पास है दो मिनट?
हाँ जी, बोलो पवन जी।
एक्चुअली ये पुल्लड़ वाला मामला तो आपको पता ही है, आज बैठक भी है वहाँ ग्रामीणों की।
हाँ जी, हाँ जी, हाँ जी।
तो आपकी जिम्मेदारी जाहिर है सबको गाँव वालों के हिसाब से भी और दर्शकों के हिसाब से भी काफ़ी महत्वपूर्ण है।
हाँ, बिल्कुल बिल्कुल जी।
क्या कर रहे हैं आप इस समय उनके लिए, थोड़ा सा बताएंगे मुझे लेटेस्ट अपडेट क्या है?
कर रहे हैं इनके लिए, जहाँ सलाह आज मीटिंग है उसके लिए देखते हैं क्या निर्णय निकलता है क्या नहीं है।
जी।
गांव वाले करेंगे जो भी है, हम जो भी निर्णय लेंगे गांव वाले वो तो है ही है।
जी। हाँ। जी।
जो भी मेरे माध्यम से
जी।
मंत्री से कंसल्ट मंत्री है, डी सी है, सी एम साहब है, उनसे सबसे मिलना रहेगा।
जी। जी। अच्छा, जैसे अभी इनको मतलब एक ट्रेजेडी भी हो चुकी है, वो भी महिला की मृत्यु वाली बात भी आ चुकी है, तो ऐसा कुछ ना हो जाए आपने व्यक्तिगत रूप से, क्योंकि देखिए बाकी चीज़ें तो प्रक्रियागत समय लेती हैं, चाहे उनको कोई विकल्प देने की बात हो या कुछ हो, पर आपने कोई सिम्पैथी में इनको कोई आश्वस्त किया है कि आपके साथ खड़े हैं हम, कोई ऐसी बात?
हम्म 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 हम्म। ना ना, बिल्कुल आए थे, मेरे को मिले थे, सारा कुछ।
जी। जी। और आज भी जो निर्णय लेंगे उसके बाद आप इनसे अपडेट लेके आगे बढ़ाएँगे बात।
हाँ हाँ हाँ, बिल्कुल उनके साथ है कैसे भी।
अभी तक क्या स्थिति आपको लग रहा है, कुछ सरकार की तरफ से कुछ है पॉजिटिव रिस्पॉन्स इनको?
सरकार की तरफ डिपार्टमेंटल ही हो रहा है ये जो कुछ हो रहा है।
जी, जी।
हाँ, अभी तक तो कुछ है इन क्या है, डिपार्टमेंटली ही जो कुछ कर रहा है। अब देखो दो हज़ार पाँच में ही ये मैटर हुआ है, उससे पहले गांव अ, में सारी सुख सुविधा हुई।
जी।
मक- और पहले देखो पार्टीशन के समय आए ये अपना सब शेड्यूल कास्टेज हैं लगे हुए स- <coughs> जो जात वो अपना ग्रामवासी हैं, नब्बे अस्सी परसेंट यानी अस्सी पचासी परसेंट एस सी कास्ट है इसे।
जी। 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 ग्रामीण है। जी। जी। जी।
<clears throat> तो यही है जी। जब और जब यहाँ बसे, मकान बनाए, अम, वहाँ बिजली का कनेक्शन लिया, गलियां बनी, उस टाइम पुरातत्व विभाग कहाँ था?
जी। जी। जी।
उसको नहीं पता भी ये ऐसी चीज हो रही है हमारे उसमें कि छानबीन नहीं करते भी कि हमारी कहाँ है कहाँ नहीं कैसे है।
हुँ। हुँ, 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 हुँ।
वो, तो फिर दो हज़ार पाँच में कुछ ऐसा मैटर बना किसी तो ये कही हमारी है, ये कोई है ही पता ही नहीं अभी क्या है क्या नहीं।
जी। जी, जी।
खुदाई करी, खुदाई में ऐसा कुछ मिला ही नहीं अभी जिससे भी यहाँ को मकान खाली और म, ओ, ये ये थोड़ा भाई मकान खाली करवाने पड़े।
जी। हुँ, हुँ, हुँ।
स- ऐसा कुछ चीज भी नहीं मिली भी जिससे भी कुछ अच्छी चीज मिल सके यहाँ।
हुँ, हुँ, हुँ।
यार कोई हम खुदाई करेंगे, ईंट ये थोड़ी अपना वो घड़े घोड़े का वो टूटा हुआ मलबा वगैरह कुछ ना कुछ तो निकलेगा यार, जो हम खो, खुद देंगे कुछ ना कुछ तो निकले, ईंट वगैरह।
जी। हाँ, कोई प्रमाण कोई प्रमाण। जी, जी, जी। ठीक बात।
वो सुन यही चीज है, कुछ ऐसा प्रमाणित नहीं हुआ अभी यहाँ कुछ ऐसा भी हम्म, पुर- पुराने के प्राचीन कोई ऐसी संस्कृति रही है इसमें भी इसे खुदाई से कुछ ऐसा प्रमाण मिला हो, ऐसा कुछ मिला ही नहीं है।
हुँ, हुँ। जी। जी। जी, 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 जी।
तो ये वैसे ही वो कर रहे हैं।
तो दो सौ छह परिवार हैं, लेकिन विधायक जी इनको कहीं न कहीं बसाने की तो व्यवस्था होनी चाहिए, अगर सहयोग कर भी रहे हैं, तो कुछ ना कुछ तो होना।
चलो वो तो वो तो सरकार के आगे रखेंगे, वो तो बात ही क्या है क्या नहीं है, ऐसा थोड़ी है भी।
हुँ। हुँ। जी, जी, जी।
हर एक परिवार जो व्यक्ति घर बनाता है पवन जी, तो सारी उम्र क- की कमाई लगाती है उस और उसके स- साथ भावनाएं, हर एक चीज जुड़ जाती हैं।
जी। जी, जी, बिल्कुल। बिल्कुल जुट जाती हैं, बिल्कुल जुट जाती हैं।
हाँ, तो अगर वो किसी के मकान तोड़ेंगे तो अच्छी बात थोड़ी है। ये तो बहुत तानाशाही कर रहे हैं, अगर जो भी कर रहे हैं।
जी, जी, जी।
हैं?
जी, जी। चलिए उम्मीद करेंगे आप सरकार के समक्ष भी और विभाग के समक्ष भी बात रखेंगे और डी सी से लेकर के स्थानीय प्रशासन तक।
बिल्कुल, हाँ बिल्कुल जी।
ਸੋ ਇਹ ਦਵਿੰਦਰ ਹੰਸ ਸਨ ਜਿਨ੍ਹਾਂ ਨੇ ਇਹ ਯਕੀਨ ਦਿਵਾਇਆ ਕਿ ਉਹ ਇਸ ਮੁੱਦੇ ਦੇ ਵਿੱਚ ਪਿੰਡ ਵਾਲਿਆਂ ਦੇ ਨਾਲ ਨੇ। ਹੁਣ ਕਿੰਨਾ ਕੁ ਨਾਲ ਚੱਲਣਗੇ ਜਾਂ ਕੇਵਲ ਇਹ ਪੋਲੀਟੀਕਲ ਇੱਕ ਜੁਮਲਾ ਬਣ ਕੇ ਰਹਿ ਜਾਏਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਦੋ ਸੌ ਸੋਲਾਂ ਘਰਾਂ ਦਾ ਮਤਲਬ ਹੈ ਹਜ਼ਾਰਾਂ ਬਜ਼ੁਰਗ, ਬੱਚੇ, ਔਰਤਾਂ, ਔਰ ਉਹ ਬਜ਼ੁਰਗ, ਬੱਚੇ, ਔਰਤਾਂ ਜਿਹੜੇ ਉੱਨੀ ਸੌ ਸੰਤਾਲੀ ਦੇ ਵਿੱਚ ਆਪਣੀਆਂ ਜ਼ਮੀਨਾਂ, ਘਰ-ਬਾਰ ਛੱਡ ਕੇ ਪਾਕਿਸਤਾਨ ਤੋਂ ਇੱਕ ਚੰਗੇ ਭਵਿੱਖ ਦੀ ਉਮੀਦ ਦੇ ਵਿੱਚ ਉੱਥੋਂ ਜਾਨਾਂ ਬਚਾ ਕੇ, ਕਈਆਂ ਦੇ ਪਰਿਵਾਰਾਂ ਦੇ ਜੀਅ ਉੱਥੇ ਮਾਰੇ ਵੀ ਗਏ ਹੋਣਗੇ, ਉਹ ਕੌੜੀਆਂ ਯਾਦਾਂ ਲੈ ਕੇ ਇੱਥੇ ਆਏ ਤੇ ਇੱਥੇ ਆ ਕੇ ਉਹਨਾਂ ਨੇ ਵਸੋਂ ਕੀਤੀ। ਅੱਜ ਇਹਨਾਂ ਨੂੰ ਉਜਾੜਿਆ ਨਾ ਜਾਵੇ। ਤੇ ਜੇ ਕੋਈ ਬੜੀ ਹਿਸਟੋਰੀਕਲ ਲੱਗੇ ਕਿ ਇੱਥੇ ਬੜਾ ਕੁਝ ਮਿਲਣ ਵਾਲਾ ਹੈ, ਤੇ ਪਹਿਲਾਂ ਇਹਨਾਂ ਵਾਸਤੇ ਇੰਨੀ ਹੀ ਜਗ੍ਹਾ ਦਾ ਪ੍ਰਬੰਧ ਕਰਕੇ ਉੱਥੇ ਇਹਨਾਂ ਦੇ ਮਕਾਨ ਸਰਕਾਰੀ ਖਰਚੇ ਤੇ ਬਣਾਏ ਜਾਣ ਤਾਂ ਕਿ ਇਹਨਾਂ ਨੂੰ ਸਬਸਟੀਚਿਊਟ ਦਿੱਤਾ ਜਾ ਸਕੇ। ਕਈ ਜਗ੍ਹਾ ਪਹਿਲਾਂ ਵੀ ਹੁੰਦਾ ਆਇਆ, ਅਗਰ ਸਰਕਾਰਾਂ ਨੂੰ ਜਿੱਦਾਂ ਟੀਹਰੀ ਬਾਂਧ ਬਣਿਆ ਸੀ ਤੇ ਟੀਹਰੀ ਪਿੰਡ ਨਵਾਂ ਵਸਾਇਆ ਗਿਆ ਸੀ ਤਾਂ ਕਿ ਉੱਥੋਂ ਦੇ ਲੋਕਾਂ ਨੂੰ ਦੂਜੀ ਜਗ੍ਹਾ ਵਸਣ ਵਿੱਚ ਦਿੱਕਤ ਨਾ ਆਵੇ। ਸੋ ਪਹਿਲੀ ਗੱਲ ਤੇ ਜੇ ਤਿੰਨ ਖੁਦਾਈਆਂ ਹੋ ਚੁੱਕੀਆਂ ਨੇ, ਉਹਦੇ ਵਿੱਚ ਕੁਝ ਨਹੀਂ ਨਿਕਲਿਆ, ਤੇ ਚੌਥੀ ਖੁਦਾਈ 'ਚ ਕੁਝ ਨਿਕਲੇਗਾ, ਇਹ ਆਪਣੇ ਆਪ 'ਚ ਬੜਾ ਵੱਡਾ ਸਵਾਲ ਹੈ। ਪਰ ਜੇ ਤੁਹਾਨੂੰ ਲੱਗਦਾ ਕਿ ਇਹ ਜ਼ਰੂਰੀ ਹੈ ਤਾਂ ਪਹਿਲਾਂ ਇਹਨਾਂ ਦੇ ਵਸੇਬੇ ਦਾ ਪ੍ਰਬੰਧ ਕੀਤਾ ਜਾਵੇ। ਜਿੰਨੀ ਜ਼ਮੀਨ, ਜਿੰਨੀ ਜਾਇਦਾਦ, ਜਿੰਨੇ ਮਕਾਨ ਇੱਥੇ ਉਹਨਾਂ ਦੇ ਢਾਏ ਜਾਣੇ ਨੇ, ਉਨੇ ਹੀ ਮਕਾਨ, ਜਾਇਦਾਦ, ਜ਼ਮੀਨ ਇਹਨਾਂ ਨੂੰ ਦੂਜੀ ਜਗ੍ਹਾ ਨੇੜੇ ਕਿਸੇ ਲੱਗਦੇ ਇਲਾਕੇ ਵਿੱਚ ਦਿੱਤੀ ਜਾਵੇ। ਅਦਰਵਾਈਜ਼ ਮੈਂ ਸਮਝਣਾ ਕਿ ਇਹ ਪਹਿਲਾਂ ਤੋਂ ਉਜੜੇ ਹੋਏ ਪਰਿਵਾਰਾਂ ਨੂੰ ਦੁਬਾਰਾ ਉਜਾੜਨ ਵਾਲੀ ਗੱਲ ਹੋਏਗੀ। ਸਾਡੀ ਨਜ਼ਰ ਇਸ ਖਬਰ ਤੇ ਰਹੇਗੀ ਤੇ ਇਹਦੇ ਵਿੱਚ ਜੋ ਵੀ ਅਪਡੇਟ ਆਏਗਾ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ